ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਉੱਥੇ ਹੀ ਅਸੀਂ ਸੰਗਰੂਰ ਦੇ ਇਤਿਹਾਸਕ ਗੁਰੂ ਘਰ ਨਾਨਕਿਆਣਾ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਪਹਿਲੇ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇਸੇ ਜਗ੍ਹਾ ਦੇ ਉੱਤੇ ਆਏ। ਤਕਰੀਬਨ 15 ਦਿਨ ਇਸੇ ਜਗ੍ਹਾ ਦੇ ਉੱਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਤੀਤ ਕੀਤੇ। ਇਹ ਉਹ ਜਗ੍ਹਾ ਜਿੱਥੇ ਪਹਿਲੀ ਉਦਾਸੀ ਸਮੇਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਕਲਯੁਗ ਦਾ ਘੋਰ ਆਹਮੋ ਸਾਹਮਣਾ ਹੁੰਦਾ। ਅੱਜ ਸੰਗਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਰਹੇ ਨੇ, ਨਤਮਸਤਕ ਹੋ ਰਹੀਆਂ ਨੇ। ਸਾਡੇ ਨਾਲ ਕੁਝ ਸੰਗਰੂਰ ਦੀਆਂ ਸੰਸਥਾ ਮੌਜੂਦ ਨੇ, ਗੱਲ ਕਰ ਲੈਂਦੇ ਹਾਂ ਉਹਨਾਂ ਤੋਂ। ਕੀ ਨਾਮ ਹੈ ਸਰ?
ਸਮਿੰਦਰ ਸਿੰਘ।
ਸਮਿੰਦਰ ਜੀ, ਅੱਜ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਉਹ ਆਸ਼ੀਰਵਾਦ ਪ੍ਰਾਪਤ ਕਰਕੇ ਆਏ ਹੋ, ਨਤਮਸਤਕ ਹੋ ਕੇ ਆਏ ਹੋ, ਕੀ ਬੋਲਣਾ ਚਾਹੁੰਦੇ ਹੋ ਅੱਜ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੇਸ਼ ਵਿਦੇਸ਼ ਦੇ ਵਿੱਚ ਜਿਹੜੀਆਂ ਵਸਦੀਆਂ ਸੰਗਤਾਂ ਨੇ, ਉਹਨਾਂ ਨੂੰ ਮੈਂ ਇਹ ਅੱਜ ਜਿਹੜਾ 556ਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੈ, ਉਸ ਤੇ ਮੈਂ ਸਾਰੀਆਂ ਸਮੂਹ ਸੰਗਤਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਅੱਜ ਅਸੀਂ ਸ੍ਰੀ ਨਨਕਾਣਾ ਸਾਹਿਬ ਗੁਰਦੁਆਰੇ ਸੰਗਰੂਰ ਵਿਖੇ ਨਤਮਸਤਕ ਹੋਣ ਆਏ ਹਾਂ ਤੇ ਬਹੁਤ ਇੱਕ ਦਿਲ ਨੂੰ ਸਕੂਨ ਤੇ ਆਨੰਦ ਆ ਰਿਹਾ ਹੈ। ਤੇ ਗੁਰੂ ਨਾਨਕ ਦੇਵ ਜੀ ਦਾ ਜੋ ਉਪਦੇਸ਼ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਇਹਨੂੰ ਮਤਲਬ ਰੱਖਦੇ ਹੋਏ ਆਪਾਂ ਸਾਰਿਆਂ ਨੂੰ ਇਹ ਕਹਿੰਦੇ ਹਾਂ ਵੀ ਗੁਰਬਾਣੀ ਦੇ ਨਾਲ ਜੁੜੇ ਰਹੋ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਅਸੀਂ ਅੱਜ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਆਏ ਹਾਂ ਅਤੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਹਨਾਂ ਦੇ ਉਦੇਸ਼ਾਂ ਦੇ ਚੱਲਦੇ ਹੋਏ ਆਓ ਆਪਾਂ ਅੱਗੇ ਵਧੀਏ। ਕੀ ਨਾਮ ਹੈ ਜੀ?
ਅਸ਼ੋਕ ਕੁਮਾਰ।
ਅਸ਼ੋਕ ਜੀ, ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਨਤਮਸਤਕ ਹੋਣ ਆਏ ਹੋ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ।
ਗੁਰੂ ਨਾਨਕ ਦੇਵ ਜੀ ਜੋ ਕਿ ਹਮੇਸ਼ਾ ਹੀ ਉਹਨਾਂ ਨੇ ਸਭ ਦਾ ਸਰਬੱਤ ਦਾ ਭਲਾ ਮੰਗਿਆ ਹੈ ਤੇ ਕਿਰਤ ਕਰੋ ਤੇ ਨਾਮ ਜਪੋ, ਹਮੇਸ਼ਾ ਉਹਨਾਂ ਨੇ ਇਹ ਆਪਣੇ ਸੰਦੇਸ਼ ਪਹੁੰਚਾਇਆ ਹੈ ਵੀ ਸਾਰੇ ਮਿਲ ਜੁਲ ਕੇ ਰਹੋ। ਤੇ ਉਹਨਾਂ ਨੇ ਜਿਵੇਂ ਕਿ ਦੁਨੀਆ ਭਰ ਦੀ ਯਾਤਰਾ ਕੀਤੀ, ਵੱਖ-ਵੱਖ ਧਰਮਾਂ ਦੇ ਵਿੱਚ ਉਹਨਾਂ ਨੇ ਜਾ ਕੇ ਸਾਰੇ ਦੇਖਿਆ ਤੇ ਲਾਸਟ ਦੇ ਵਿੱਚ ਉਹਨਾਂ ਨੇ ਇੱਕ ਓੰਕਾਰ, ਉਹਨਾਂ ਨੇ ਕਿਹਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਇੱਕ ਹੈ ਤੇ ਸਾਰੀ ਦੁਨੀਆ ਉਸ ਪਰਮਾਤਮਾ ਤੇ ਇੱਕ ਓੰਕਾਰ ਦਾ ਨਾਮ ਜਪ ਕਰੇ।
ਜੀ ਬਿਲਕੁਲ। ਰੇਖੀ ਸਾਹਿਬ, ਅੱਜ ਯਾਰਾਂ ਦੋਸਤਾਂ ਦੇ ਪਰਿਵਾਰ ਦੇ ਨਾਲ ਗੁਰੂ ਘਰ ਵਿਖੇ ਆਏ ਹੋ, ਕੀ ਬੋਲਣਾ ਚਾਹੁੰਦੇ?
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋਆ। ਸਾਂਝੀ ਵਾਰਤਾ ਦੇ ਰਹਿਬਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਸਰਬੱਤ ਦੇ ਭਲੇ ਵਾਸਤੇ ਸਾਂਝੀ ਵਾਰਤਾ ਸੰਦੇਸ਼ਾ, ਚਾਹੇ ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਸਾਰੇ ਧਰਮਾਂ ਦੇ ਲੋਕ ਮਤਲਬ ਗੁਰੂ ਮਹਾਰਾਜ ਦੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਦੇ ਮੈਸੇਜ ਰਾਹੀਂ ਉਹਨਾਂ ਨੇ ਮੈਸੇਜ ਦਿੱਤਾ, ਆਪਾਂ ਨੂੰ ਆਪਣੀ ਜ਼ਿੰਦਗੀ ਦਾ ਉਹ ਕਰਨਾ ਚਾਹੀਦਾ ਹੈ। ਅੱਜ ਸਾਡੀ ਸਹਾਰਾ ਦੀ ਟੀਮ ਹਮੇਸ਼ਾ ਅਸੀਂ ਆਉਂਦੇ ਹਾਂ, ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ ਹੈ। ਵਾਹਿਗੁਰੂ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ।
ਰੇਖੀ ਸਾਹਿਬ, ਆਖਿਆ ਜਾਂਦਾ ਕਿ ਇਸ ਗੁਰੂ ਘਰ ਦਾ ਬੜਾ ਇਤਿਹਾਸ ਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਸਮੇਂ ਇਸ ਜਗ੍ਹਾ ਦੇ ਉੱਤੇ ਆਏ ਸੀ, ਕੀ ਇਤਿਹਾਸ ਕਹਿੰਦਾ?
ਬਿਲਕੁਲ ਠੀਕ ਹੈ ਜੀ, ਗੁਰੂ ਨਾਨਕ ਪਾਤਸ਼ਾਹ ਇਸ ਜਗ੍ਹਾ, ਇਸ ਸਥਾਨ ਤੇ ਆਏ ਸੀ ਜਿੱਥੇ ਅਸੀਂ ਖੜੇ ਹਾਂ, ਗੁਰਦੁਆਰਾ ਸਾਹਿਬ ਨਾਨਕਿਆਣਾ ਸਾਹਿਬ। ਅਸੀਂ ਹਮੇਸ਼ਾ ਰੈਗੂਲਰ ਜਿਵੇਂ ਵੀ ਹੈ, ਸਾਡੀ ਸੰਗਤ ਵੀ ਹੈ ਕਾਫੀ, ਜਿਹੜੀ ਕਾਫੀ ਤਾਦਾਦ ਤੇ ਉਰੇ ਜੁੜਦੀ ਹੈ ਤੇ ਕੋਸ਼ਿਸ਼ ਹੈ, ਆਪਾਂ ਨੂੰ ਚਾਹੀਦਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਹੈ, ਸੰਗਤਾਂ ਨੂੰ ਉਰੇ ਆ ਕੇ ਮਤਲਬ ਜਿਹੜੀ ਹੈਗੀ ਹੈ ਗੁਰੂ ਮਹਾਰਾਜ ਪ੍ਰਤੀ ਨਤਮਸਤਕ ਹੋਣਾ ਚਾਹੀਦਾ ਹੈ।
ਜੀ ਬਿਲਕੁਲ, ਸੰਗਤਾਂ ਲਗਾਤਾਰ ਆ ਰਹੀਆਂ ਨੇ ਅਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਅੱਜ ਪੂਰੇ ਦੇਸ਼ ਦੇ ਨਹੀਂ, ਪੂਰੇ ਦੁਨੀਆ ਦੇ ਜੋ ਗੁਰੂ ਘਰ ਨੇ, ਗੁਰਦੁਆਰਾ ਸਾਹਿਬ ਨੇ, ਉਹਨਾਂ ਨੂੰ ਸਜਾਇਆ ਗਿਆ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ, GDS news, Sangrur.